ਆਪਣੀ ਜਾਨ ਬਚਾਉਣ ਲਈ ਜੱਦੋ-ਜਹਿਦ ਕਰਦੀ ਇਹ ਧੀ, ਪਿੱਛੇ ਪਿੱਛੇ ਗੱਡੀ ਤੇ ਅੱਗੇ ਦਿਸਦੀ ਮੌਤ। ਪੰਜਾਬ ਦੀ ਐਸੀ ਕਾਨੂੰਨ ਵਿਵਸਥਾ ਦਾ ਜ਼ਿੰਮੇਵਾਰ ਕੌਣ? ਸਿਰਫ ਭਗਵੰਤ ਮਾਨ ਦੀ ਸਰਕਾਰ। 1, 2, 3, 4, 5 ਤੇ ਨਾ ਜਾਣੇ ਹੋਰ ਕਿੰਨੀਆਂ ਖਬਰਾਂ। ਇਹ ਹਾਲ ਅੱਜ ਕਿਸੇ ਇੱਕ ਸ਼ਹਿਰ ਦਾ ਨਹੀਂ, ਬਲਕਿ ਪੂਰੇ ਪੰਜਾਬ ਦਾ ਹੈ। ਚਾਹੇ ਹਾਲ ਹੀ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਤੋਂ ਕੁੜੀ ਨੂੰ ਅਗਵਾ ਕਰਨ ਦੀ ਖਬਰ ਹੋਵੇ ਜਾਂ ਫਿਰ ਰੇਪ ਦੀਆਂ ਖਬਰਾਂ ਹੋਣ, ਨਾ ਅਪਰਾਧੀਆਂ ਵਿਰੁੱਧ ਕੋਈ ਕਾਰਵਾਈ ਤੇ ਨਾ ਹੀ ਧੀਆਂ ਨੂੰ ਸੁਰੱਖਿਅਤ ਮਾਹੌਲ ਦੇਣ ਲਈ ਕੋਈ ਕਦਮ। ਭਗਵੰਤ ਮਾਨ ਸਾਹਿਬ, ਪੰਜਾਬੀਆਂ ਨੇ ਅਜਿਹੇ ਰੰਗਲੇ ਪੰਜਾਬ ਦਾ ਸੁਪਨਾ ਨਹੀਂ ਦੇਖਿਆ ਸੀ, ਜਿੱਥੇ ਧੀਆਂ ਭੈਣਾਂ ਆਪਣੇ ਪੰਜਾਬ ਦੇ ਵਿੱਚ, ਆਪਣੇ ਘਰ ਵਿੱਚ ਹੀ ਸੁਰੱਖਿਅਤ ਨਹੀਂ। ਧੀਆਂ ਨਾਲ ਹੋ ਰਹੇ ਇਸ ਸਾਰੇ ਅਤਿਆਚਾਰ ਤੇ ਤੁਹਾਡੀ ਚੁੱਪੀ ਸਾਫ਼ ਦੱਸਦੀ ਹੈ ਕਿ ਪੰਜਾਬ ਦੀਆਂ ਧੀਆਂ ਅਤੇ ਭੈਣਾਂ ਦੀ ਇੱਜ਼ਤ ਅਤੇ ਸੁਰੱਖਿਆ ਨਾਲ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ। ਪਰ ਭੁੱਲੋ ਨਾ, ਇਹ ਤੁਹਾਡਾ ਹੀ ਬਿਆਨ ਸੀ ਕਿ ਜੇ ਧੀਆਂ ਬਗੈਰ ਘਰ ਨਹੀਂ ਚੱਲ ਸਕਦੇ ਤਾਂ ਦੇਸ਼ ਵੀ ਨਹੀਂ ਚੱਲ ਸਕਦਾ। ਪਰ ਅੱਜ ਉਹਨਾਂ ਮਾਵਾਂ ਅਤੇ ਧੀਆਂ ਦੇ ਨਾਲ ਹੀ ਤੁਹਾਡੇ ਰਾਜ ਦੇ ਵਿੱਚ ਐਸਾ ਸਲੂਕ ਕੀਤਾ ਜਾ ਰਿਹਾ ਹੈ। ਤੁਹਾਡੀ ਨਿਕੰਮੀ ਕਾਨੂੰਨ ਵਿਵਸਥਾ ਦਾ ਖਾਮਿਆਜ਼ਾ ਅੱਜ ਪੰਜਾਬ ਦੀਆਂ ਮਾਵਾਂ ਤੇ ਧੀਆਂ ਭੁਗਤ ਰਹੀਆਂ ਨੇ। ਜਾਗੋ, ਨੀਂਦ ਤੋਂ ਜਾਗੋ।